ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਵਿੱਚ ਜਿੱਥੇ ਪੂਰੀ ਬਰਾਤ ਨੱਚ ਟੱਪ ਰਹੀ ਸੀ, ਗਾ ਰਹੀ ਸੀ, ਉੱਥੇ ਬਰਾਤੀਆਂ ਦੇ ਸਵਾਗਤ ਦੇ ਲਈ ਸੁਖਬੀਰ ਸਿੰਘ ਬਾਦਲ ਦਾ ਬੇਟਾ ਖੁਦ ਅੱਗੇ ਆਇਆ ਸੀ। ਸਾਰੇ ਬਰਾਤੀਆਂ ਦੇ ਕੋਲ ਜਾ ਰਿਹਾ ਸੀ, ਜਿਹੜੇ ਵੀ ਮੇਲੇ ਉੱਥੇ ਆਏ ਹੋਏ ਸੀ ਉਹਨਾਂ ਦੀ ਸਾਰਿਆਂ ਦੀ ਆਓ ਭਗਤ ਕਰ ਰਿਹਾ ਸੀ, ਜਿਸ ਤਰੀਕੇ ਦੇ ਨਾਲ ਆਮ ਵਿਆਹਾਂ ਦੇ ਵਿੱਚ ਕੁੜੀ ਵਾਲਾ ਪਰਿਵਾਰ ਕਰਦਾ ਹੈ, ਕਿਉਂਕਿ ਜਿਹੜੀ ਜੰਨ ਆ ਉਹ ਵੀ ਇੱਕ ਬਹੁਤ ਵੱਡੇ ਪਰਿਵਾਰ ਦੇ ਨਾਲ ਸੰਬੰਧਿਤ ਆ। ਕਾਕਾ ਜਿਸ ਦੇ ਨਾਲ ਵਿਆਹ ਹੋਣਾ ਤੈਅ ਹੋਇਆ ਸੀ, ਸਾਰੇ ਜਿਹੜੀ ਆਪਣੀਆਂ ਜ਼ਿੰਮੇਵਾਰੀਆਂ ਬਹੁਤ ਬਖੂਬੀ ਨਿਭਾ ਰਹੇ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਆਦਾ ਇਕੱਠ ਨਹੀਂ ਕੀਤਾ, ਮੇਨ ਮੇਨ ਰਿਸ਼ਤੇਦਾਰ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿੱਲੀ ਵਾਲੇ ਘਰ ਦੇ ਵਿੱਚ ਪਹੁੰਚੇ ਹੋਏ ਸੀ, ਜਿੱਥੇ ਸਾਰੇ ਸ਼ਗਨ ਹੋ ਰਹੇ ਸੀ। ਪਰ ਬਾਅਦ ਦੇ ਵਿੱਚ ਜਿਵੇਂ ਆਪਾਂ ਵੇਖਿਆ ਹੀ ਹੈ ਕਿ ਅਕਸਰ ਬਰਾਤ ਦੇ ਵਿੱਚ ਕਈ ਅਜਿਹੇ ਲੋਕ ਆ ਜਾਂਦੇ ਜਿਸ ਕਰਕੇ ਸਾਰਾ ਵਿਆਹ ਖਰਾਬ ਹੋ ਜਾਂਦਾ ਹੈ। ਖਬਰਾਂ ਮਿਲਣ ਮੁਤਾਬਕ ਭਾਵੇਂ ਉੱਥੇ ਮੀਡੀਆ ਕਰਮੀਆਂ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਮਿਲੀ ਸੀ, ਕੋਈ ਵੀ ਕੈਮਰਾਮੈਨ ਅੰਦਰ ਨਹੀਂ ਸੀ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਜਿਸ ਤਰੀਕੇ ਦੇ ਨਾਲ ਫੁਟੇਜ ਬਾਹਰ ਆਈ ਹੈ ਜਾਂ ਫਿਰ ਅੰਦਰ ਹੋਈ ਗੱਲਬਾਤ ਬਾਹਰ ਆਈ ਹੈ, ਉਸ ਦੇ ਵਿੱਚ ਇਹ ਪਤਾ ਲੱਗਾ ਹੈ ਕਿ ਇੱਕ ਬਰਾਤੀ ਅਜਿਹਾ ਸੀ ਜਿਹੜਾ, ਕਿਉਂਕਿ ਬਰਾਤ ਦੇ ਵਿੱਚ ਕਈ ਹੋਰ ਜਿਹੜੇ ਆਪਾਂ ਵੇਖਦੇ ਹਾਂ ਕਿ ਕੁੜੀਆਂ ਬੁੜੀਆਂ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੀਆਂ, ਕਿ ਖਾਸ ਕਰਕੇ ਜਿਹੜੇ ਇਹ ਵੱਡੇ ਵਿਆਹ ਹੁੰਦੇ ਇਹਨਾਂ ਦੇ ਵਿੱਚ ਵੀ ਅਜਿਹੇ ਆਉਂਦੇ ਆ, ਪਰ ਇੱਕ ਬਰਾਤੀ ਜਿਸ ਦੇ ਨਾਲ ਕਹਾ ਸੁਣੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬੇਟੇ ਦੀ ਹੋ ਗਈ, ਉਸ ਤੋਂ ਬਾਅਦ ਜਿਹੜਾ ਮਾਹੌਲ ਥੋੜ੍ਹਾ ਜਿਹਾ ਤਣਾਅਪੂਰਨ ਹੋ ਗਿਆ, ਪਰ ਬਾਅਦ ਦੇ ਵਿੱਚ ਸਾਰਾ ਕੁਝ ਸ਼ਾਂਤ ਹੋ ਗਿਆ। ਵਿਆਹ ਆਪਣਾ ਰਾਹ ਤਿਆਰ ਕਰਦਾ ਹੋਇਆ ਅੱਗੇ ਵਧ ਗਿਆ। ਤੁਹਾਨੂੰ ਪਤਾ ਹੀ ਹੈ ਕਿ ਅਕਸਰ ਜਿਹੜੇ ਵਿਆਹ ਹੁੰਦੇ ਉਹਨਾਂ ਦੇ ਵਿੱਚ ਕੁਝ ਕੁ ਲੋਕ ਅਜਿਹੇ ਹੁੰਦੇ ਆ, ਕਿਉਂਕਿ ਬਹੁਤ ਸਾਰੇ ਲੋਕ ਇਕੱਠੇ ਹੋਏ ਹੁੰਦੇ ਆ, ਉਹਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਦੀ ਜਿਹੜੀ ਅਣਬਣ ਕਿਸੇ ਨਾ ਕਿਸੇ ਦੇ ਨਾਲ ਹੋ ਹੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਬੇਟੀ ਦੇ ਵਿਆਹ ਦੇ ਵਿੱਚ ਵੀ ਅਣਬਣ ਹੋ ਗਈ, ਭਾਵੇਂ ਇਸ ਵਿਆਹ ਦੇ ਵਿੱਚ ਸਾਰਾ ਕੁਝ ਬਹੁਤ ਵਧੀਆ ਤਰੀਕੇ।